ਦੋਸਤੋ, PAU Ludhiana ਭਰਤੀ 2024 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਬਿਲਕੁਲ ਸਿੱਧੀ ਭਰਤੀ ਹੈ ਜੀ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਦੋਸਤੋ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਜੋਬ ਲੋਕੇਸ਼ਨ ਲੁਧਿਆਣਾ ਤੇ ਅਬੋਹਰ ਹੋਵੇਗਾ। 30,000 ਪਲੱਸ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਕੋਈ ਵੀ ਤੁਹਾਡਾ ਪੇਪਰ ਨਹੀਂ ਹੈ, ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਹੈ। ਉਮਰ ਹੱਦ, ਤਨਖਾਹ ਅਤੇ ਚੋਣ ਪ੍ਰਕਿਰਿਆ ਕੀ ਹੋਵੇਗੀ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Central Institute of Post Harvest Engineering and Technology, PAU Ludhiana ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਅਪਲਾਈ ਕਰਨ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਸ ਐਪਲੀਕੇਸ਼ਨ ਫਾਰਮ ਦਾ ਲਿੰਕ ਪਲੱਸ ਨੋਟੀਫਿਕੇਸ਼ਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੇਤਾ ਜੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਐਪਲੀਕੇਸ਼ਨ ਫਾਰਮ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਜਾਂ ਤਾਂ ਤੁਸੀਂ ਮੇਲ ਦੁਆਰਾ ਭੇਜ ਸਕੋਗੇ ਜਾਂ ਫਿਰ ਤੁਸੀਂ ਪੋਸਟ ਦੁਆਰਾ ਅਪਲਾਈ ਕਰ ਸਕੋਗੇ। ਇੱਥੇ ਤੁਸੀਂ ਆਪਣੇ ਸਿਗਨੇਚਰ ਕਰਨ ਤੋਂ ਬਾਅਦ ਭੇਜ ਦੇਣਾ ਹੋਵੇਗਾ ਜੀ। ਜੋ ਯੋਗ ਉਮੀਦਵਾਰ ਨੇ ਜੀ, ਉਹਨਾਂ ਕੋਲੋਂ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਦੋਸਤੋ, ਪੋਸਟਾਂ ਕੰਟਰੈਕਟ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਪੇ ਸਕੇਲ ਹੈ ਜੀ, ਪੋਸਟਾਂ ਨੇ ਯੰਗ ਪ੍ਰੋਫੈਸ਼ਨਲ 2 ਦੀਆਂ ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਲਈ 42,000 ਪ੍ਰਤੀ ਮਹੀਨਾ। ਜੋ ਯੰਗ ਪ੍ਰੋਫੈਸ਼ਨਲ 1 ਦੀਆਂ ਪੋਸਟਾਂ ਨੇ ਜੀ, ਉਹਨਾਂ ਪੋਸਟਾਂ ਲਈ 30,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇਹਨਾਂ ਪੋਸਟਾਂ ਲਈ ਜੋ ਉਮੀਦਵਾਰ ਅਪਲਾਈ ਕਰਨਗੇ ਜੀ, ਉਹਨਾਂ ਦਾ ਵਾਕ ਇਨ ਇੰਟਰਵਿਊ ਹੋਵੇਗਾ ਜੀ। ਇੰਟਰਵਿਊ ਦੇ ਬੇਸ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ ਹੈ। ਦੋਸਤੋ, post and detail, qualification, job location ਅਤੇ ਉਮਰ ਹੱਦ ਕੁਛ ਇਸ ਪ੍ਰਕਾਰ ਹੈ ਜੀ। ਦੋਸਤੋ, ਪੋਸਟ ਨੰਬਰ 1 ਹੈ, ਯੰਗ ਪ੍ਰੋਫੈਸ਼ਨਲ 2 ਦੀ ਪੋਸਟ ਹੈ ਜੀ। ਪੋਸਟ ਹੈ ਇੱਕ। ਕੁਆਲੀਫਿਕੇਸ਼ਨ ਹੈ ਬੀ ਟੈਕ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ 60% ਨੰਬਰਾਂ ਨਾਲ, computer science engineering, IT, electrical engineering, electronics, communication ਆਦਿ ਵਿੱਚ ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਾਂ ਫਿਰ ਐਮ ਟੈਕ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ computer science engineering, IT, electrical engineering, electronics engineering ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਜੋਬ ਲੋਕੇਸ਼ਨ ਤੁਹਾਡਾ ਲੁਧਿਆਣਾ ਹੋਵੇਗਾ ਜੀ। ਪੋਸਟ ਨੰਬਰ 2 ਜੀ, ਯੰਗ ਪ੍ਰੋਫੈਸ਼ਨਲ 1 ਦੀ ਪੋਸਟ ਹੈ ਜੀ ਇੱਕ। ਕੁਆਲੀਫਿਕੇਸ਼ਨ ਹੈ ਜੀ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ 60% ਨੰਬਰ ਨਾਲ, computer application, information technology, computer science, artificial intelligence, operating system, software engineering, computer graphics ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਜੋਬ ਲੋਕੇਸ਼ਨ ਤੁਹਾਡਾ ਲੁਧਿਆਣਾ ਹੋਵੇਗਾ ਜੀ। ਉਮਰ ਹੱਦ ਹੈ ਜੀ 21 ਤੋਂ ਲੈ ਕੇ 45 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਦਿੱਤਾ ਜਾਵੇਗਾ। ਨੰਬਰ 3 ਹੈ ਯੰਗ ਪ੍ਰੋਫੈਸ਼ਨਲ 1 ਦੀ ਪੋਸਟ ਹੈ ਜੀ, ਇਹ ਅਲੱਗ ਪੋਸਟ ਹੈ ਜੀ।
ਕੁਆਲੀਫਿਕੇਸ਼ਨ ਹੈ ਜੀ, ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ food science, food technology, chemistry, agriculture chemistry, biochemistry, food and nutrition ਵਿੱਚ, ਤੁਹਾਡੇ ਕੋਲ 1 ਸਾਲ ਦਾ ਐਕਸਪੀਰੀਅੰਸ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। ਜੋਬ ਲੋਕੇਸ਼ਨ ਤੁਹਾਡਾ ਲੁਧਿਆਣਾ ਹੋਵੇਗਾ ਜੀ। ਨੈਕਸਟ ਪੋਸਟ ਹੈ ਜੀ, ਯੰਗ ਪ੍ਰੋਫੈਸ਼ਨਲ ਦੀ ਪੋਸਟ ਹੈ ਜੀ। ਨੈਕਸਟ ਪੋਸਟ ਹੈ ਜੀ, ਪੋਸਟ ਹੈ ਜੀ ਇੱਕ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਆਰਟਸ ਵਿੱਚ, mass communication, management, journalism, photography, fine arts ਆਦਿ ਫੀਲਡ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਜੋਬ ਲੋਕੇਸ਼ਨ ਤੁਹਾਡਾ ਲੁਧਿਆਣਾ ਹੋਵੇਗਾ ਜੀ। ਦੋਸਤੋ, ਨੈਕਸਟ ਪੋਸਟ ਹੈ ਜੀ, ਯੰਗ ਪ੍ਰੋਫੈਸ਼ਨਲ 1 ਦੀ ਪੋਸਟ ਹੈ ਜੀ। ਇਹ ਨੈਕਸਟ ਪੋਸਟ ਹੈ ਜੀ। ਇਸ ਪੋਸਟ ਲਈ 30,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਕੁਆਲੀਫਿਕੇਸ਼ਨ ਹੈ ਜੀ, ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਜਾਂ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈ ਐਗਰੀਕਲਚਰ, ਸਾਇੰਸ, ਇੰਜੀਨੀਅਰਿੰਗ ਜਾਂ ਟੈਕਨੋਲੋਜੀ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਜੋਬ ਲੋਕੇਸ਼ਨ ਤੁਹਾਡਾ RS Abohar ਹੋਵੇਗਾ ਜੀ। ਉਮਰ ਹੱਦ 21 ਤੋਂ 45 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਇੰਟਰਵਿਊ ਦਾ ਸ਼ਡਿਊਲ ਕੁਝ ਇਸ ਪ੍ਰਕਾਰ ਹੈ ਜੀ। ਇੰਟਰਵਿਊ ਹੋਵੇਗਾ ਜੀ 20/8/2024 ਨੂੰ। 20/8/2024 ਤੋਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਪੋਸਟਾਂ ਨੇ ਯੰਗ ਪ੍ਰੋਫੈਸ਼ਨਲ 2 ਅਤੇ 1 ਦੀਆਂ ਪੋਸਟਾਂ ਲਈ। ਇੰਟਰਵਿਊ ਦਾ ਸਥਾਨ ਹੈ ਜੀ ICAR CIPHET Ludhiana ਵਿਖੇ ਤੁਹਾਡਾ ਇੰਟਰਵਿਊ ਹੋਵੇਗਾ ਜੀ। 9 ਵਜੇ ਤੋਂ ਲੈ ਕੇ 9:50 ਤੱਕ ਅਟੈਂਡੈਂਸ, ਚੈਕਿੰਗ ਆਫ ਡਾਕੂਮੈਂਟਸ ਹੋਵੇਗਾ ਜੀ। 10 ਵਜੇ ਤੁਹਾਡਾ ਇੰਟਰਵਿਊ ਸਟਾਰਟ ਹੋ ਜਾਵੇਗਾ। ਇੰਟਰਵਿਊ ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਦੋਸਤੋ, ਨੈਕਸਟ ਪੋਸਟ ਲਈ ਇੰਟਰਵਿਊ ਦਾ ਸ਼ਡਿਊਲ ਕੁਝ ਇਸ ਪ੍ਰਕਾਰ ਹੈ ਜੀ। 20/8/2024 ਨੂੰ ਹੀ ਤੁਹਾਡਾ ਇੰਟਰਵਿਊ ਹੋਵੇਗਾ ਜੀ। ਪੋਸਟ ਯੰਗ ਪ੍ਰੋਫੈਸ਼ਨਲ 1 ਦੀ ਪੋਸਟ ਲਈ। ਸਥਾਨ ਕੁਝ ਇਸ ਪ੍ਰਕਾਰ ਹੈ ਜੀ, ICAR CIPHET Regional Station Abohar ਵਿਖੇ ਤੁਹਾਡਾ ਇੰਟਰਵਿਊ ਹੋਣਾ ਜੀ। 9 ਵਜੇ ਤੋਂ ਲੈ ਕੇ 9:50 ਤੱਕ ਅਟੈਂਡੈਂਸ, ਡਾਕੂਮੈਂਟ ਚੈਕਿੰਗ ਹੋਵੇਗੀ। 10 ਵਜੇ ਤੋਂ ਬਾਅਦ ਤੁਹਾਡਾ ਇੰਟਰਵਿਊ ਸਟਾਰਟ ਹੋ ਜਾਵੇਗਾ। ਉਸ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਕਰ ਲਿਆ ਜਾਵੇਗਾ। ਦੋਸਤੋ, ਇਹਨਾਂ ਪੋਸਟ ਲਈ ਅਪਲਾਈ ਤੁਸੀਂ ਕਰਨਾ ਕਿਵੇਂ ਹੈ ਜੀ? ਦੋਸਤੋ, ਐਪਲੀਕੇਸ਼ਨ ਫਾਰਮ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਫਿਲਅਪ ਕਰਕੇ ਸੈਲਫ ਅਟੈਸਟਡ ਕਾਪੀਜ਼ ਉਹਦੇ ਨਾਲ ਲਗਾਉਣੀਆਂ ਹੋਣਗੀਆਂ ਜੀ। ਸਕੈਨ ਕਰਕੇ ਤੁਸੀਂ ਆਪਣੇ ਡਾਕੂਮੈਂਟਸ ਭੇਜ ਸਕੋਗੇ। ਮੇਲ ਆਈਡੀ ਇੱਥੇ ਮੈਂਸ਼ਨ ਕੀਤੀ ਗਈ ਹੈ ਜੀ। ਜੋ ਲੁਧਿਆਣਾ ਵਾਲੀਆਂ ਪੋਸਟਾਂ ਨੇ ਜੀ, ਉਹਨਾਂ ਪੋਸਟਾਂ ਲਈ ਇਸ ਮੇਲ ਆਈਡੀ 'ਤੇ ਤੁਸੀਂ ਮੇਲ ਕਰਨਾ ਹੋਵੇਗਾ। ਜੋ ਅਬੋਹਰ ਵਾਲੀਆਂ ਪੋਸਟਾਂ ਨੇ ਜੀ, ਫਾਜ਼ਿਲਕਾ ਵਾਲੀਆਂ, ਉਹਨਾਂ ਪੋਸਟਾਂ ਲਈ ਇਸ ਅਮਿਤ ਨਾਥ ਦੀ ਜੋ ਆਈਡੀ ਹੈ, ਉਸ 'ਤੇ ਤੁਸੀਂ ਮੇਲ ਕਰਨਾ ਹੋਵੇਗਾ ਜੀ। 20 ਤਰੀਕ 10 ਵਜੇ ਤੋਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ। ਉਸ ਤੋਂ ਪਹਿਲਾਂ ਹੀ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ। ਜੋ ਉਮੀਦਵਾਰ ਅਪਲਾਈ ਕਰਨਗੇ, ਉਹਨਾਂ ਉਮੀਦਵਾਰਾਂ ਦਾ ਹੀ ਇੰਟਰਵਿਊ ਲਿਆ ਜਾਵੇਗਾ। ਇੰਟਰਵਿਊ ਅਟੈਂਡ ਕਰਨ ਲਈ ਤੁਹਾਨੂੰ ਕੋਈ TA ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।